ਲੋਕਾਂ ਦੇ ਸਾਹਮਣੇ ਮੁਸਕਰਾਉਂਦੇ ਰਿਹਾ ਕਰੋ ਤੇ ਪਰਮਾਤਮਾ ਦੇ ਸਾਹਮਣੇ ਗਿੜਗਿੜਾ ਕੇ ਰੋਇਆ ਕਰੋ, ਕਿਉਂਕਿ ਦੁਨੀਆ ਮੁਸਕਰਾਉਣ ਵਾਲਿਆਂ ਨੂੰ ਪਸੰਦ ਕਰਦੀ ਹੈ ਤੇ ਪਰਮਾਤਮਾ ਰੋਣ ਵਾਲਿਆਂ ਨੂੰ। ਚਿਹਰੇ ਦਾ ਮੋਟਾ ਹੋ ਜਾਣਾ ਜਿਸਮ ਵਿੱਚ ਚਰਬੀ ਵਧਣ ਤੇ ਬੁਢਾਪੇ ਦੀ ਨਿਸ਼ਾਨੀ ਹੈ। ਹਮੇਸ਼ਾ ਯਾਦ ਰੱਖੋ ਕਿ ਜ਼ਿੰਦਗੀ ਵਿੱਚ ਮੌਕਾ ਦੇਣ ਵਾਲੇ ਨੂੰ ਧੋਖਾ ਤੇ ਧੋਖਾ ਦੇਣ ਵਾਲੇ ਨੂੰ ਕਈ ਮੌਕੇ ਮਿਲਦੇ ਹਨ। ਜਿੱਥੇ ਦੂਸਰੇ ਨੂੰ ਸਮਝਾਉਣਾ ਮੁਸ਼ਕਿਲ ਹੋ ਜਾਏ, ਉੱਥੇ ਖੁਦ ਨੂੰ ਸਮਝਾ ਲੈਣਾ ਹੀ ਚੰਗਾ ਹੈ। ਟੰਗਾਂ ਵਿੱਚ ਦਰਦ ਹੋਣਾ ਬਦਨ ਵਿੱਚ ਪਾਣੀ ਦੀ ਕਮੀ ਦੀ ਨਿਸ਼ਾਨੀ ਹੈ। ਪੈਰਾਂ ਵਿੱਚ ਸੋਜ ਆਉਣਾ ਗੁਰਦਿਆਂ ਵਿੱਚ ਪੱਥਰੀ ਹੋਣ ਦੀ ਨਿਸ਼ਾਨੀ ਹੈ। ਅੱਖਾਂ ਦਾ ਰੰਗ ਪੀਲਾ ਪੈ ਜਾਣਾ ਬਿਮਾਰੀ ਦੇ ਆਉਣ ਦੀ ਨਿਸ਼ਾਨੀ ਹੈ। ਇੱਕ ਗੱਲ ਯਾਦ ਰੱਖੋ, ਜਿੰਨਾ ਜ਼ਿਆਦਾ ਸੋਚੋਗੇ ਉਨੀ ਜ਼ਿਆਦਾ ਗਰੀਬੀ ਵਿੱਚ ਰਹੋਗੇ। ਜਾਂ ਤਾਂ ਖੁਦ ਨੂੰ ਮਜ਼ਬੂਤ ਕਰ ਲਓ ਜਾਂ ਫਿਰ ਬਿਜ਼ੀ ਹੋ ਜਾਓ। ਇਨਸਾਨ ਨੂੰ ਖਾਮੋਸ਼ ਤੇ ਅਕਲਮੰਦ ਉਸਦੀ ਉਮਰ ਨਹੀਂ ਬਲਕਿ ਜ਼ਿੰਮੇਦਾਰੀਆਂ ਬਣਾਉਂਦੀ ਹੈ। ਜ਼ਿੰਦਗੀ ਵਿੱਚ ਇਹ ਗੱਲਾਂ ਹਮੇਸ਼ਾ ਯਾਦ ਰੱਖੋ, ਖੂਬੀ ਨਾ ਹੋਵੇ ਤਾਂ ਹੁਸਨ ਬੇਕਾਰ ਹੈ, ਭੁੱਖ ਨਾ ਹੋਵੇ ਤਾਂ ਖਾਣਾ ਬੇਕਾਰ ਹੈ, ਚੰਗੀ ਜਗ੍ਹਾ ਇਸਤੇਮਾਲ ਨਾ ਹੋਵੇ ਤਾਂ ਦੌਲਤ ਬੇਕਾਰ ਹੈ, ਨੇਕ ਦਿਲ ਨਾ ਹੋਵੇ ਤਾਂ ਇਨਸਾਨ ਬੇਕਾਰ ਹੈ, ਮਤਲਬ ਨਾ ਹੋਵੇ ਤਾਂ ਅਲਫਾਜ਼ ਬੇਕਾਰ ਹੈ, ਯਕੀਨ ਨਾ ਹੋਵੇ ਤਾਂ ਇਬਾਦਤ ਬੇਕਾਰ ਹੈ, ਮੁਹੱਬਤ ਨਾ ਹੋਵੇ ਤਾਂ ਜ਼ਿੰਦਗੀ ਬੇਕਾਰ ਹੈ। ਮੁਹੱਬਤ ਵਿੱਚ ਜ਼ਲੀਲ ਹੋਣੇ ਦੀ ਇੱਕ ਬੜੀ ਵਜ੍ਹਾ ਇਹ ਵੀ ਹੈ ਕਿ ਇਨਸਾਨ ਖੁਦ ਤੋਂ ਜ਼ਿਆਦਾ ਮਹਿਬੂਬ ਦਾ ਬਣ ਜਾਂਦਾ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਤੇ ਵੀਡੀਓ ਨੂੰ ਹਾਈਪ ਜ਼ਰੂਰ ਕਰੋ। ਦੁਨੀਆ ਦੀ ਸਭ ਤੋਂ ਸਸਤੀ ਚੀਜ਼ ਮਸ਼ਵਰਾ ਹੈ, ਜਿਸ ਨੂੰ ਇੱਕ ਤੋਂ ਮੰਗੋ ਤਾਂ ਹਜ਼ਾਰਾਂ ਦਿੰਦੇ ਹਨ, ਤੇ ਦੁਨੀਆ ਦੀ ਸਭ ਤੋਂ ਮਹਿੰਗੀ ਚੀਜ਼ ਮਦਦ ਹੈ, ਜਿਸ ਕਿਸੇ ਕੋਲ ਮੰਗੋ ਤਾਂ ਕੋਈ ਨਹੀਂ ਦਿੰਦਾ। ਦੁਨੀਆ ਦੀ ਸਭ ਤੋਂ ਭਿਆਨਕ ਆਵਾਜ਼ ਉਸ ਔਲਾਦ ਦੀ ਹੈ ਜੋ ਬਦਤਮੀਜ਼ੀ ਨਾਲ ਤੇ ਚੀਖ ਕੇ ਆਪਣੇ ਮਾਂ-ਬਾਪ ਨਾਲ ਗੱਲ ਕਰਦਾ ਹੈ। ਜੋ ਸ਼ਖਸ ਹਰ ਵਕਤ ਕਿਸੇ ਨੂੰ ਬੁਰਾ ਬਣਾਉਣ ਵਿੱਚ ਲੱਗਾ ਰਹਿੰਦਾ ਹੈ, ਇੱਕ ਦਿਨ ਉਹ ਖੁਦ ਉਸ ਵਿੱਚ ਫਸ ਜਾਂਦਾ ਹੈ। ਜੋ ਇਨਸਾਨ ਸੁੱਖ ਵਿੱਚ ਰੱਬ ਦਾ ਸ਼ੁਕਰਾਨਾ ਕਰਦਾ ਹੈ, ਯਕੀਨਨ ਉਹ ਦੁੱਖ ਵਿੱਚ ਰੱਬ ਨੂੰ ਬਹੁਤ ਕਰੀਬ ਪਾਉਂਦਾ ਹੈ। ਜਿਸ ਘਰ ਵਿੱਚ ਬੇਟੀਆਂ ਰੋਂਦੇ ਹੋਏ ਸੌ ਜਾਣ, ਜਾਣ ਲਓ ਉੱਥੇ ਬਰਕਤ ਕਦਮ ਵੀ ਨਹੀਂ ਰੱਖਦੀ। ਇਨਸਾਨ ਦੀ ਸਭ ਤੋਂ ਵੱਡੀ ਗਲਤੀ ਇਹ ਹੈ ਕਿ ਉਹ ਰੱਬ ਤੋਂ ਪਹਿਲਾਂ ਇਨਸਾਨ ਦੇ ਸਾਹਮਣੇ ਰੋਂਦਾ ਹੈ।
ਜੋ ਔਰਤ ਸੌਂਦੇ ਵਕਤ ਵਾਲ ਖੋਲ੍ਹ ਕੇ ਸੌਂਦੀ ਹੈ, ਜਾਣ ਲਓ ਕਿ ਉਸ ਉੱਪਰ ਕਦੀ ਵੀ ਜਾਦੂ ਜਾਂ ਜਿੰਨ ਦਾ ਹਮਲਾ ਹੋ ਸਕਦਾ ਹੈ। ਕਿਸੇ ਜ਼ਾਲਿਮ ਦੇ ਖਿਲਾਫ਼ ਜ਼ੁਬਾਨ ਨਾ ਖੋਲ੍ਹਣਾ ਦਿਲ ਦੇ ਕਮਜ਼ੋਰ ਹੋਣ ਦੀ ਨਿਸ਼ਾਨੀ ਹੈ। ਜੋ ਸ਼ਖਸ ਕਿਸੇ ਗਰੀਬ ਦੀ ਲੁਕ ਕੇ ਮਦਦ ਕਰਦਾ ਹੈ, ਜਾਣ ਲਓ ਉਸਦੀ ਦੁਨੀਆ 'ਤੇ ਆਖਰੀ ਵਕਤ ਸਬਰ ਜਾਂਦਾ ਹੈ। ਜਿਸ ਘਰ ਵਿੱਚ ਹਮੇਸ਼ਾ ਸਵੇਰ ਦੀ ਦੁਆ ਹੁੰਦੀ ਹੈ, ਉਹ ਘਰ ਪਰਮਾਤਮਾ ਦੀ ਰਹਿਮਤ ਨਾਲ ਘਿਰਿਆ ਰਹਿੰਦਾ ਹੈ। ਗੁਨਾਹ ਕਰਨ ਦੇ ਬਾਅਦ ਸ਼ਰਮਿੰਦਾ ਹੋਣਾ ਦਿਲ ਵਿੱਚ ਸੱਚਾ ਈਮਾਨ ਹੋਣ ਦੀ ਨਿਸ਼ਾਨੀ ਹੈ। ਜੋ ਔਰਤ ਆਪਣੇ ਪਤੀ ਨੂੰ ਖੁਸ਼ ਕਰਨ ਦੇ ਲਈ ਖੁਸ਼ਬੂ ਲਗਾਉਂਦੀ ਹੈ, ਤਾਂ ਜਾਣ ਲਓ ਕਿ ਉਸ ਉੱਪਰ ਜੰਨਤ ਮਿਹਰਬਾਨ ਹੋ ਜਾਂਦੀ ਹੈ। ਜ਼ਿਆਦਾਤਰ ਲੋਕ ਆਪਣੇ ਅਹਿਸਾਸਾਂ ਨੂੰ ਅੰਦਰ ਹੀ ਰੱਖਦੇ ਹਨ, ਕਿਉਂਕਿ ਉਹਨਾਂ ਨੂੰ ਯਕੀਨ ਹੁੰਦਾ ਹੈ ਕਿ ਉਹਨਾਂ ਦਾ ਦਰਦ ਕੋਈ ਨਹੀਂ ਸਮਝ ਸਕਦਾ। ਜੋ ਔਰਤ ਆਪਣੇ ਪੇਕੇ ਵਾਲਿਆਂ ਨੂੰ ਹਰ ਦੁੱਖ-ਸੁੱਖ ਵਿੱਚ ਯਾਦ ਕਰਦੀ ਹੈ, ਉਸਦੀ ਔਲਾਦ ਅਕਸਰ ਨੇਕ ਹੁੰਦੀ ਹੈ। ਜੋ ਲੋਕ ਤੁਹਾਨੂੰ ਪਰੇਸ਼ਾਨ ਦੇਖਣਾ ਚਾਹੁੰਦੇ ਹਨ, ਉਹਨਾਂ ਤੋਂ ਚੰਗਾ ਬਦਲਾ ਇਹੀ ਹੈ ਤੁਸੀਂ ਖੁਸ਼ ਰਹੋ। ਕਿਹਾ ਜਾਂਦਾ ਹੈ ਜੋ ਔਰਤ ਆਪਣੇ ਪਤੀ ਨੂੰ ਝੂਠ ਬੋਲ ਕੇ ਬੇਵਕੂਫ ਬਣਾਉਂਦੀ ਹੈ, ਉਸਦੀ ਜ਼ਿੰਦਗੀ ਤੰਗ ਹੋ ਜਾਂਦੀ ਹੈ। ਜ਼ਰੂਰੀ ਨਹੀਂ ਕੁਝ ਗਲਤ ਕਰਨ ਨਾਲ ਹੀ ਦੁੱਖ ਮਿਲੇ, ਹੱਦ ਤੋਂ ਜ਼ਿਆਦਾ ਚੰਗਾ ਹੋਣੇ ਦੀ ਕੀਮਤ ਵੀ ਚੁਕਾਉਣੀ ਪੈਂਦੀ ਹੈ। ਜੋ ਸ਼ਖਸ ਦੂਸਰਿਆਂ ਦੇ ਰਾਜ਼ ਤੇ ਐਬਾਂ ਨੂੰ ਛੁਪਾਉਂਦਾ ਹੈ, ਪਰਮਾਤਮਾ ਵੀ ਉਸਦੀ ਪਰਦਾ ਪੋਸ਼ੀ ਕਰਦਾ ਹੈ। ਦੋਸਤੋ, ਵੀਡੀਓ ਪਸੰਦ ਆਇਆ ਤਾਂ ਵੀਡੀਓ ਨੂੰ ਇੱਕ ਹਾਈਪ ਜ਼ਰੂਰ ਕਰੋ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।